ਅੰਮ੍ਰਿਤਸਰ ਦੇ थाना ਬੀ ਡਿਵੀਜ਼ਨ ਅਧੀਨ ਪੈਂਦੇ ਮੰਦਰ ਵਾਲੇ ਬਾਜ਼ਾਰ ਇਲਾਕੇ ਦੇ ਵਿੱਚ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਮਿਊਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਪੁਲਿਸ ਦੀ ਮੌਜੂਦਗੀ ਵਿੱਚ ਇੱਕ ਨਸ਼ਾ ਤਸਕਰ ਦਾ ਪਰਿਵਾਰ ਦਾ ਘਰ ਟਾਇਆ ਗਿਆ ਮੌਕੇ ਤੇ ਮੌਜੂਦ ਗੁਰਪ੍ਰੀਤ ਸਿੰਘ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਦੱਸਿਆ ਉਹ ਸੁਣਦੇ ਹਾਂ ਜਾਂ ਜਾਨ ਨੂੰ ਖਤਰਾ ਪੈਦਾ ਕੀਤਾ ਉਹ 6 ਕਯੂਸ ਪੜੇਗੇ ਸਵੀਟ ਕ੍ਰਾਈਮ ਅੱਜ ਦੇ ਵਾਸਤੇ ਖਤਰਾ ਸੀਗੇ ਜਿੰਨਾ ਫ੍ਰੀਚ ਨੂੰ ਫ੍ਰੀਚ ਆਫ ਪੀਸ ਔਰ ਇਸ ਵੱਲੋਂ ਪੰਜਾਬ ਦੇ ਵਿੱਚ ਐਂਟੀ ਗੈਂਗਸਟਰ ਹੈਲਪਲਾਈਨ ਇੱਕ ਸ਼ੁਰੂ ਕੀਤੀ ਗਈ ਹੈ ਜਿਹਦਾ ਕਿ ਵਟਸਐਪ ਨੰਬਰ ਵੀ ਹੈ ਤੇ ਕਾਲ ਨੰਬਰ ਵੀ ਹੈ ਉਹ ਮੈਂ ਤੁਹਾਨੂੰ ਹਾਂਜੀ ਜਰ ਅੱਜ ਜਿਹੜੀ ਖੰਡੀ ਕਾਈ ਜੀ ਕਰਾਂਗੇ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਬਹੁਤ ਵੱਡੀਆਂ ਕਾਮਯਾਬੀਆਂ ਹੋਈਆਂ ਹਨ ਡਰੱਗ ਫਰੰਟ ਤੇ ਜਿਵੇਂ ਕਿ ਤੁਹਾਡਾ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹੇ ਆਂ ਔਰ ਜੋ ਕ੍ਰੋਸ ਦੀ ਬਾਰਡਰ ਡਰੋਨ ਰਾਹੀਂ ਵੀ ਜਿਹੜੀਆਂ ਵੱਡੀਆਂ ਕਨਸਾਈਨਮੈਂਟਸ ਆਈਆਂ ਉਹ ਵੀ ਬਹੁਤ ਵੱਡੀਆਂ ਗਈਆਂ ਆ ਸਰੋਵਰ ਨਵਾਇਦਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜੇ ਡਰੱਗ ਸਪਗਲਰਸ ਨੇ ਔਰ ਉਹਨਾਂ ਦੇ ਜਿਹੜੀ ਇਲੀਗਲ ਮਨੀ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੇ ਸਪੈਸ਼ਲੀ ਦੇ ਘਰ ਵਗੈਰਾ ਬਣਾਏ ਨੇ ਉਹਨਾਂ ਦੀ ਡਿਮੋਲੀਸ਼ਨ ਵਾਸਤੇ ਅੱਜ ਆਪਾਂ ਇੱਥੇ ਮੰਦਰ ਵਾਲਾ ਬਾਜ਼ਾਰ ਹੈ ਸੁਲਤਾਨਵਿੰਦ ਰੋਡ ਗਾਣਾ ਬੀਡ ਵਿਜੀਨ ਦੇ ਏਰੀਆ ਦੇ ਵਿੱਚ ਇੱਥੇ ਆਏ ਬੜਾ ਨਟੋਰੀਅਸ ਪਰਿਵਾਰ ਹੈ ਜੇ ਆਪਾਂ ਦੇਖਿਆ ਜਾਵੇ ਦੋ ਸਿਸਟਰਸ ਤੇ ਇੱਕ ਬ੍ਰਦਰ ਹੈ ਪਰਮੂਲ ਉਦੀ ਉਮਰ ਤੇ ਕਰੀਬਨ 34 ਸਾਲ ਹੈ ਸੋਨੀਆ ਉਹਦੀ ਭੈਣ ਹੈ 24 ਸਾਲ ਦੀ ਤੇ ਭਰਾ ਹੈਗਾ ਗੁਰਦਗਨਦੀ 25 ਸਾਲ ਦਾ ਇਹ ਪਿੱਛੋਂ ਵੈਸੇ ਮਕਬੂਲਪੁਰੇ ਦੇ ਨੇ ਤੇ ਇਥੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਦੀ ਜਿਹੜੀ ਹੈ ਨਟੋਰੀਅਸ ਐਕਟੀਵਿਟੀਜ਼ ਨੋਟਿਸ ਚ ਆਈਆਂ ਔਰ ਪਰਚੇ ਵੀ ਇਹਨਾਂ ਦੇ ਪੁਲਿਸ ਨੇ ਦਿੱਤੇ ਆ ਰੀਸੈਂਟਲੀ ਉਹਗੇ ਛੋਟੇ ਸਪਲਾਈ ਕਰਕੇ ਇੱਥੇ ਲੋਕਾਂ ਦੇ ਵਿੱਚ ਕਾਫੀ ਇਹਨਾਂ ਦੀ ਬਦਨਾਮੀ ਹੈ ਔਰ ਪਬਲਿਕ ਕਾਫੀ ਇਸ ਗੱਲ ਤੋਂ ਪਰੇਸ਼ਾਨ ਸੀ ਵੀ ਕੀ ਕਰ ਰਹੇ ਨੇ ਉਹ ਇਹ ਬੜਾ ਅੱਛਾ ਇੱਕ ਸਟੈਪ ਮੈਨੂੰ ਮੰਨਦਾ 19ਵੀਂ ਡਿਮੋਲਿਸ਼ਨ ਹੈ 19 ਇਹਨੂੰ ਕਹਿ ਸਕਦੇ ਹਾਂ ਇਸ ਤੋਂ ਪਹਿਲਾਂ 18 ਡਿਮੋਲਿਸ਼ਨ ਜਿਹੜੀਆਂ ਬਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਗਏ ਸਾਡੇ ਤੋਂ ਪੁਲਿਸ ਆਇਆ ਤਾਂ ਮੰਗੀ ਕਿ ਉੱਥੇ ਅਸੀਂ ਦਿੱਨੇ ਔਰ ਮੈਂ ਖੁਦ ਇੱਥੇ ਆ ਕੇ ਆਇਆ ਤਾਂ ਕਿ ਲਾਊਡ ਐਂਡ ਕਲੀਅਰ ਮੈਸੇਜ ਜਿਹੜਾ ਉਹ ਆਪਣੇ ਸਾਰੇ ਸਮਾਜ ਦੇ ਵਿੱਚ ਜਾ ਸਕੇ ਕਿ ਜਿਹੜੀ ਇਹੋ ਜੀ ਡਰੱਗ ਦੀ ਮਨੀ ਨਾਲ ਕਮਾਈਆਂ ਹੋਈਆਂ ਇਜਾ ਨੇ ਉਹਨਾਂ ਦੀ ਹਸ਼ਰ ਜਿਹੜਾ ਲਾਸਟ ਤੇ ਐਂਡ ਰਿਜ਼ਲਟ ਇਹੀ ਹੁੰਦਾ ਜੋ ਤੁਸੀਂ ਹੁਣ ਇੱਥੇ ਸਾਹਮਣੇ ਆਪਾਂ ਦੇਖ ਰਹੇ ਹਾਂ ਜੇ ਆਪਾਂ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਐਫ ਆਈ ਆਰ ਨੰਬਰ 223 ਹੈ 23925 ਦੇ ਵਿੱਚ ਐਂਡੀ ਪੀ ਐਸ ਐਕਟ ਦੀ ਇਹਦੇ ਵਿੱਚ 20 ਗ੍ਰਾਮ ਹੀਰੋਇਨ ਮੈਡੀਸਿਨ ਮੋਲ ਤੇ ਗਗਨਦੀਪ ਦੋਨੋਂ ਬ੍ਰਦਰ ਸਿਸਟਰ ਤੋਂ ਫਿਰ 170 ਨੰਬਰ ਐਫ ਆਈ ਆਰ ਹੈ 18825 ਦੀ ਇਹ ਵੀ ਬੀ ਡਿਵੀਜ਼ਨ ਦੀ ਹੈ 10 ਗ੍ਰਾਮ ਮਿਲੀ ਇਹਨਾਂ ਦੀ ਸਿਸਟਰ ਸੋਨੀਆ ਤੋਂ ਜੋ ਜੇ ਆਪਾਂ ਨਜ਼ਰ ਮਾਰੀਏ ਤਾਂ ਸਾਰਾ ਪਰਿਵਾਰ ਹੀ ਮਦਰ ਫਾਦਰ ਵੀ ਨਾਲ ਰਹਿੰਦੇ ਨੇ ਉਹ ਸਾਰੇ ਇਹ ਬੈਟ ਕਰਦੇ ਇਸ ਚੀਜ਼ ਨੂੰ ਕਿ ਇਹ ਕੰਮ ਕਰਨ ਵਾਲੇ ਤੇ ਇਸੇ ਕਰਕੇ ਸਾਰੇ ਪਬਲਿਕ ਵੀ ਇਸ ਗੱਲ ਤੇ ਬੜੀ ਉਹਨਾਂ ਨੇ ਅਤਰਾਜ ਵੀ ਜਤਾਇਆ ਔਰ ਅੱਜ ਮੈਂ ਦੇਖ ਰਿਹਾ ਸਰ ਸਾਹਿਬ ਦਾ ਸਾਹਮਣੇ ਜਿਹੜੇ ਪਬਲਿਕ ਦੇ ਲੋਕ ਖੜੇ ਨੇ ਕਿਦਾਂ ਉਹਨੂੰ ਹੰਗਾਰਾ ਦੇ ਰਹੇ ਨੇ ਗੱਲ ਨੂੰ ਕਿ ਇਹ ਸੱਚ ਹੈ ਗੱਲ ਕੀ ਬਾਤ ਹੈ ਇਹਦੇ ਨਾਲ ਸਟਰੋਂਗ ਮੈਸੇਜ ਜਾਣਾ ਬੜਾ ਜ਼ਰੂਰੀ ਹੈ ਕਿ ਇਹਨਾਂ ਬੰਦਿਆਂ ਵਾਸਤੇ ਸਮਾਜ ਦੇ ਵਿੱਚ ਕੋਈ ਜਗ੍ਹਾ ਮਦਰ ਫਾਦਰ ਜਿਹੜੀ ਵੀ ਮਮਾਦਰ ਜਸ ਉਹਨੇ ਮਦਰ ਫਾਦਰ ਕਿਸ ਨੂੰ 20 ਗ੍ਰਾਮ ਸਾਰਾ ਕੰਮ ਤੇ ਸ਼ਹਿਰ ਚ ਕਰਦੇ ਇਸ ਕੈਟੇਗਰੀ ਦਾ ਆ ਜਾਨਗੇ ਜੀ ਬਿਕੋਜ਼ ਇਹ ਹਟ ਨਹੀਂ ਰਿਹਾ ਨਟੋਰੀਅਸ ਨੇ ਫੜਿਆ ਚਾਹੇ ਇੱਕ ਦੋ ਵਾਰ ਹੀ ਗਏ ਬਟ ਕੰਮ ਇਹੀ ਕਰ ਰਹੇ ਨੇ ਉਹਨੂੰ ਮੱਲਾਵਾਸੀ ਦੱਸਣਗੇ ਸਾਡੇ ਕੋਲ ਇਨਪੁਟ ਜਿਹੜੀ ਆਈ ਸੀ ਉਹਦੇ ਤੇ ਤੈਪ ਦੀ ਕਾਰਵਾਈ ਕੀਤੀ ਗਈ ਹੈ ਮਦਰ ਫਾਦਰ ਦੇ ਖਿਲਾਫ ਅਜੇ ਕੋਈ ਕੇਸ ਨਹੀਂ ਔਨ ਰਿਕਾਰਡ ਇੱਕ ਵਾਰ ਕੀ ਹੁੰਦਾ ਕਿ ਬੰਦਾ ਸਪਲਾਈ ਕਰਦਾ ਰਹਿੰਦਾ ਫੜੇ ਨਹੀਂ ਜਾਂਦਾ ਜਦੋਂ ਵੀ ਫੜੇ ਗਏ ਉਹਨਾਂ ਐਕਸ਼ਨ ਹੋਇਆ ਉਹ ਤੁਹਾਨੂੰ ਮੈਂ ਸਿਰਫ ਰਿਕਾਰਡ ਰਹੀਂ ਦੱਸ ਰਹੇ ਪਰ ਬੇਸਿਕਲੀ ਬਦਨਾਮ ਲੋਕ ਨੇ ਔਰ ਇੱਕ ਅੰਮ ਕਰਦੇ ਅੱਛਾ ਸਰ ਇਹ ਕਿੰਨੀ ਦੇਰ ਤੋਂ ਕਰਦੇ ਪਏ ਸੀ ਅੱਜ ਤੋਂ ਸਮਾਂ ਪਿਛੇ ਰਜੋ ਦੇਖੋ ਆਪਾਂ ਇਹ ਗੱਲ ਤਾਂ ਮੈਨੂੰ ਇਹ ਕਹਸੋ ਆਪਾਂ ਸਾਡੇ ਕੋਲ ਜਦੋਂ ਇਹ ਇਨਫੋਰਮੇਸ਼ਨ ਆਈ ਸੀ 8 9ਵੇਂ ਮਹੀਨੇ ਚ ਉਦੋਂ ਕਾਰਵਾਈ ਇੱਥੇ ਕੀਤੀ ਗਈ ਸੀ ਐਸ ਐਚਓ ਬੀ ਡਿਵੀਜ਼ਨ ਵੱਲੋਂ ਇਹ ਇਹਦਾ ਮਤਲਬ ਪਿੱਛੋਂ ਇਹ ਕੰਮ ਕਰਦੇ ਆ ਰਹੇ ਆ ਔਰ ਹੌਲੀ ਹੌਲੀ ਸ਼ੁਰੂਗ ਦੀ ਗੱਲ ਪਬਲਿਕ ਵੀ ਦੱਸਣ ਲੱਗੇ ਟਾਈਮ ਲਾ ਦਿੰਦੀ ਹੈ ਪੁਲਿਸ ਕੋ ਇਨਫੋਰਮੇਸ਼ਨ ਨਹੀਂ ਕਈ ਵਾਰੀ ਆਉਂਦੀ ਸਰ ਇੱਕ ਹੋਰ ਹੀ ਨਹੀਂ ਆ ਇਹ ਦੇਖਣਾ ਪਏਗਾ ਮੈਂ ਇੰਨਾ ਡਿਟੇਲ ਚ ਨਹੀਂ ਅਸੀਂ ਦੇਖਿਆ ਸਰ ਇਹਦਾ ਮਤਲਬ ਦਾਇਰਾ ਖੋਲਦਾ ਹੁਣ ਤੁਸੀਂ ਕਿ ਮਤਲਬ ਹੁਣ ਜਿਹੜੀ ਪਹਿਲਾਂ ਜਿਹੜੀ ਸੀ ਤੁਸੀਂ ਵੱਡੇ ਕ੍ਰਿਮੀਨਲ ਕੋ 4 ਕਿਲੋ 22 ਕਿਲੋ 32 ਕਿਲੋ ਨਾਲ ਜਾਂਦਾ ਮਤਲਬ ਹੁਣ ਦਾਇਰਾ ਜਿਹੜਾ ਇਹ ਕੰਮ ਕਰਦਾ ਹੈ ਗੱਲ ਨਹੀਂ ਜੀ ਤੁਸੀਂ ਦੇਖੋ ਨਾ ਇਹ ਮਕਾਨ ਕਿੰਨਾ ਅਲੀਸ਼ਾਨ ਹੈ ਕੋ ਮੀਨਸ ਆਫ ਆਪਾ ਮੈਨ ਇਹ ਦੇਖ ਰਹੇ ਆ ਇਹ ਬੰਦੇ ਦੇ ਕੋਲ ਸੋਰਸਸ ਆਫ ਇਨਕਮ ਕੀ ਹੈ ਨਸ਼ੇ ਦੇ ਪੈਸੇ ਨਾਲ ਆ ਗਿਆ ਜੀ ਜੈਚਲੀ ਇਹ ਆਪਾਂ ਚਾਹੇ ਬੰਦੇ ਦੇ ਕਈ ਵਾਰ ਰਿਕਵਰੀ ਘੱਟ ਵੀ ਹੁੰਦੀ ਹੈ ਪਰ ਪੈਸੇ ਉਹਦੇ ਕੋਲ ਇੰਨੇ ਆ ਰਹੇ ਉਹਨੇ ਤਾਂ ਹੀ ਮਕਾਨ ਬਣਾਇਆ ਅਦਰਵਾਈ ਕੰਮ ਹੀ ਨਹੀਂ ਕਰ ਰਹੇ ਇਹਨਾਂ ਮਾਪੇ ਕੋਈ ਕੰਮ ਕਰ ਰਹੇ ਨਹੀਂ ਐਸ ਲਈ ਕਿੱਥੇ ਹੈਗੇ ਨਹੀਂ ਐਸ ਲਈ ਐਸ ਲਈ ਕਿੱਥੇ ਨੇ ਆ ਉਹ ਦੇਲਤੇ ਨੇ ਹੁਣ ਐਸਲੇ ਹੁਣ ਤਾਂ ਕਿੱਥੇ ਹੋਣਗੇ ਬਟ ਬੇਸਿਕਲੀ ਜਿਹੜੀ ਇਲੀਗਲ ਚੀਜ਼ ਹੈ ਜੋ ਕਾਰਪੋਰੇਸ਼ਨ ਲੱਗੀ ਹੋਤੀ ਅਸੀਂ ਨਾਲ ਉਹਨਾਂ ਦੇ ਖੜੇ ਆ ਕੇ ਸੋ ਦੈਟ ਇੱਕ ਸਟਰੋਂਗ ਮੈਸੇਜ ਇੱਥੇ ਜਾ ਸਕੇ ਔਰ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਡਰੱਗ ਵਾਲੇ ਲੋਕਾਂ ਦੇ ਚਾਹੇ ਉਹ ਪ੍ਰਾਪਰਟੀ ਬਣਾ ਲੈਣ ਕੋਈ ਜਗ੍ਹਾ ਨਹੀਂ ਹੈ ਸਰ ਇਹਨਾਂ ਦੇ ਵੱਲੋਂ ਇੱਕੋ ਮਕਾਨ ਬਣਾਇਆ ਗਿਆ ਜਾਂ ਫਿਰ ਹੋਰ ਵੀ ਇਹਨਾਂ ਦੇ ਵੱਲੋਂ ਆਪਣੇ ਮਕਾਨ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ ਸਰ ਇਹ ਤਾਂ ਦੇਖੋ ਇਹ ਮਕਾਨ ਪਤਾ ਲੱਗਿਆ ਉੱਥੇ ਹੀ ਆਪਾਂ ਆ ਕੇ ਜਿਹੜੀ ਡੈਮੋਲਿਸ਼ਨ ਡਰਾਈਵ ਦੇ ਵਿੱਚ ਪੁਲਿਸ ਅੰਦਰ ਆ ਚੁੱਕੀ ਹੈ ਸਰ ਪਰਿਵਾਰ ਸਾਰਾ ਇਹ ਕੰਮ ਕਰਦਾ ਹੈ ਕਿ ਇਸ ਮਾਮਲੇ 'ਚ ਇਹ ਆ ਲੋਕਾਂ ਨੂੰ ਦੱਸਿਆ ਇਹਨਾਂ ਦੇ ਅਖਰ ਕੀ ਜਾਏ ਕਿ ਜਮਾਨਤ ਦੇ ਬਾਅਦ ਵੀ ਮੁਹੱਲੇ ਨਿਵਾਸੀ ਕਹਿ ਰਹੇ ਕਿ ਹੱਲੇ ਵੀ ਉਹ ਹਟਦੇ ਨਹੀਂ ਹੈਗੇ ਹੱਲੇ ਵੀ ਕੰਮ ਕਰ ਰਹੇ ਆ ਪਰ ਪੁਲਿਸ ਅਫਸਰ ਕੰਮ ਕਰ ਰਹੇ ਪੁਲਿਸ ਨੇ ਪਰ ਰੱਖ ਸਕੀ ਜਾਈਗੀ ਦੇਖੋ ਬਿਲਕੁਲ ਰੱਖੀ ਜਾਏਗੀ ਜੀ ਅਸੀਂ ਤਾਂ ਹੀ ਤੁਸੀਂ ਦੇਖੋ ਫੋਕਸ ਸੀਗਾ ਤਦੇ ਆਪਾਂ ਇੰਨਾ ਵੱਡਾ ਸਟੈਪ ਲੈ ਕੇ ਤੇ ਆਪਾਂ ਆਪ ਆਏ ਆ ਔਰ ਜਿਹੜੇ ਇਹਦੇ ਬੰਦੇ ਐ ਕਈ ਵਾਰੀ ਰਿਪੀਟਰਸ ਹੁੰਦੇ ਆ ਵਾਰ ਵਾਰ ਰਿਪੀਟ ਕਰਦੇ ਆ ਕ੍ਰਾਈਮ बिकॉज স্মੋਲਰ ਕੁਆंटਿਟੀ ਜਮਾਨ ਜਲਦੀ ਹੋ ਜਾਂਦੀ ਆ ਲੋ ਆਈ ਪ੍ਰਿਜ਼ਿਊਮ ਕਿ ਇਹਨਾਂ ਨੂੰ ਇਨਜ਼ੀਅਤ ਮਿਲੇਗੀ ਔਰ ਜੇ ਦੁਬਾਰਾ ਫੜੇਗੇ ਤਾਂ ਅਸੀਂ ਉਹਦੇ ਤੇ ਉਸ ਅਬੈਕਸ਼ਨ ਫੇਰ ਕਰ ਠੀਕ ਹੈ ਕੈਂਪੇਨ ਹੈ ਉਹਦੇ ਵਿੱਚ ਤੁਸੀਂ ਦੇਖਿਆ ਕਿ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਗਈ ਹੈ ਕੋਈ ਵੀ ਕ੍ਰਿਮੀਨਲ ਕਿਸੇ ਤਰ੍ਹਾਂ ਦਾ ਵੀ ਹੈ ਜਿਹੜਾ ਕਿ ਸਮਾਜ ਨੂੰ ਇਫੈਕਟ ਕਰ ਰਿਹਾ ਜਾਂ ਕੋਈ ਕਿਸੇ ਤਰ੍ਹਾਂ ਦਾ ਉਹਦਾ ਫੀਅਰ ਹੈ ਉਹਤੇ ਬੜਾ ਫੋਕਸਡ ਅਸੀਂ ਕੈਂਪੇਨ ਕੀਤੀ ਹੈ ਔਰ ਪਰ ਹਾਰ 2 ਦੇ ਵਿੱਚ ਤਿੰਨ ਦਿਨ ਤੁਸੀਂ ਦੇਖਿਆ ਕਿ ਬਹੁਤ ਸਾਰੀਆਂ ਅਰੈਸਟ ਹੋਈਆਂ ਬਹੁਤ ਸਾਰੀਆਂ ਰਿਕਵਰੀਆਂ ਹੋਈਆਂ ਉਸ ਦਿਨ ਤੋਂ ਬਾਅਦ 12 ਤੋਂ 16 ਤੱਕ ਮੈਂ ਸ਼ੇਅਰ ਕਰ ਰਹੇ ਹਾਂ ਤੁਹਾਡਾ ਕਾਫੀ ਸਾਰੇ ਪੀਓ ਹੋਰ ਕ੍ਰਿਮੀਨਲਸ ਫੜੇ ਗਏ ਰਿਕਵਰੀ ਡਰੱਗ ਦੀ ਬੜੀ ਹੋਈ ਜੇ ਆਪਾਂ ਡਰੱਗ ਫਰੰਟ ਹੀ ਲੈ ਲਈਏ ਵੀ ਐਨਡੀਪੀਐਸ ਦੇ ਕੇਸ ਦਰਜ ਕੀਤੇ ਗਏ 27 ਮੁਲਜ਼ਮ ਫੜੇ ਗਏ ਇਹਨਾਂ 4 ਦਿਨਾਂ ਦੇ ਵਿੱਚ ਔਰ 7 ਕਿਜੀ 993 ਗ੍ਰਾਮ ਤਕਰੀਬਨ 8 ਕਿਜੀ ਤੁਸੀਂ ਸਮਝ ਸਕਦੇ ਹੋ ਹਿਰੋਇਨ ਫੜੀ ਗਈ 1,19,320 ਜਿਹੜਾ ਡਰੱਗ ਮਨੀ ਨਾਜਾਇਜ਼ ਸ਼ਰਾਬ 4 ਟੂ ਵੀਲਰ ਹੋਰ ਚੀਜ਼ਾਂ 2 ਪਿਸਟਲ ਚਾਰ ਲਾਈਫ ਕਾਟਰਜ 11 ਸੋਲਨ ਮੋਟਰਸਾਈਕਲ ਵੀ ਬਰਾਮਦ ਹੋਏ ਜੇ ਇਹਦੇ ਚ 86 ਵਾਂਟਡ ਕ੍ਰਿਮੀਨਲ ਜਿਨ੍ਹਾਂ ਚ ਮਰਡਰ ਅਕਿਊਜ਼ ਸੀਗੇ ਤਿੰਨ ਜਿਨ੍ਹਾਂ ਨੇ ਕਤਲ ਕੀਤਾ ਸੀ ਔਰ ਅਟੈਂਪਟ ਟੂ ਮਰਡਰ ਜਿੱਥੇ ਗੋਲੀ ਚਲਾਈ ਆ ਜਾਂ ਜਾਨ ਨੂੰ ਖਤਰਾ ਪੈਦਾ ਕੀਤਾ ਉਹ 6 ਕਿਊਜ਼ ਫੜੇ ਗਏ ਸਟਰੀਟ ਕ੍ਰਾਈਮ ਦੇ ਵਿੱਚ 8 ਸਨੇਚਰ ਫੜੇ 6 ਮੋਬਾਈਲ ਉਹਨਾਂ ਤੋਂ ਰਿਕਵਰ ਕੀਤੇ ਤੇ ਇੱਕ ਅਕਿਊਜ਼ ਜਿਹੜਾ ਰੇਪ ਐਂਡ ਟਾਕਸੋ ਦਾ ਅਸੀਂ ਫੜਿਆ 45 ਜਿਹੜੇ ਹੋਰ ਕ੍ਰਿਮੀਨਲ ਨੇ ਉਹ ਵੀ ਫੜੇ ਗਏ ਆ ਦੇ ਕੈਂਪੇਨ ਦੇ ਵਿੱਚ 4 ਪੀਓਜ਼ ਨੇ ਤੇ 48 ਬੰਦਿਆਂ ਦੇ ਖਿਲਾਫ 48 ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਾਇਆ ਗਿਆ ਜੋ ਕਿ ਗੁੱਡ ਬਿਹੇਵੀਅਰ ਦੀ ਉਹਨਾਂ ਤੋਂ ਉਮੀਦ ਸੀ ਜਾਂ ਨਹੀਂ ਕਰ ਰਹੇ ਸੀ ਕਿ ਸਮਾਜ ਦੇ ਵਾਸਤੇ ਖਤਰਾ ਸੀਗੇ ਜਿੱਦਾਂ ਫ੍ਰੀਚ ਨੂੰ ਫ੍ਰੀਚ ਆਫ ਪੀਸ ਔਰ ਸਿਕਿਉਰਟੀ ਨੂੰ ਖਤਰਾ ਪੈਂਦਾ ਪੈਂਦਾ ਉਹਦੇ ਖਿਲਾਫ ਐਕਸ਼ਨ ਲਿਆ ਗਿਆ ਇਹਦੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਪੰਜਾਬ ਦੇ ਵਿੱਚ ਐਂਟੀ ਗੈਂਗਸਟਰ ਹੈਲਪਲਾਈਨ ਇੱਕ ਸ਼ੁਰੂ ਕੀਤੀ ਗਈ ਹੈ ਜਿਹਦਾ ਕਿ WhatsApp ਨੰਬਰ ਵੀ ਹੈ ਤੇ ਕਾਲ ਨੰਬਰ ਵੀ ਹੈ ਉਹ ਮੈਂ ਤੁਹਾਡਾ ਸ਼ੇਅਰ ਕਰਨਾ ਚਾਹੁੰਦਾ 9394 693946 ਮੈਂ ਰਿਪੀਟ ਕਰਦਾ 9394 693946 ਔਰ ਇਹਦੇ ਤੇ ਬਿਲਕੁਲ ਕਿਸੇ ਜਿਹੜਾ ਇਨਫੋਰਮੇਸ਼ਨ ਦਿੰਦਾ ਗੈਂਗਸਟਰਾਂ ਬਾਰੇ ਜਾਂ ਕ੍ਰਿਮੀਨਲਸ ਬਾਰੇ ਉਹਦੀ ਨਾਮ ਬਿਲਕੁਲ ਕੰਫਿਡੈਂਸ਼ੀਅਲ ਰੱਖਿਆ ਜਾਂਦਾ ਹੈ ਔਰ 10 ਲੱਖ ਤੱਕ ਇਨਾਮ ਵੀ ਹੈ ਜੇ ਕੋਈ ਚੰਗੀ ਇਨਪੁਟ ਜਿਹੜੀ ਲੀਡਿੰਗ ਟੂ ਜਿਹੜੇ ਨੌਨ ਗੈਂਗਸਟਰ ਦੀ ਫੜੀ ਜਾਂਦੀ ਹੈ ਤਾਂ ਉਹ ਪਬਲਿਕ ਵਾਸਤੇ ਇੱਕ ਬੜਾ ਅੱਛਾ ਪਲੈਟਫਾਰਮ ਹੈ ਔਰ ਮੈਨੂੰ ਉਮੀਦ ਹੈ ਕਿ ਜਿਵੇਂ ਸਾਡੇ ਸਪੈਸ਼ਲ ਗੁਰੂ ਨਗਰੀ ਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਪਬਲਿਕ ਦਾ ਬਹੁਤ ਸਹਿਯੋਗ ਮਿਲਿਆ ਉਸੇ ਕਰਕੇ ਵੱਡੀਆਂ ਰਿਕਵਰੀਆਂ ਹੋਈਆਂ ਔਰ ਕ੍ਰਾਈਮ ਜਿਹੜੇ ਉੱਤੇ ਠੱਲ ਪਈ ਹੈ ਸੋ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਇਸ ਨੰਬਰ ਦਾ ਬਹੁਤ ਫਾਇਦਾ ਉਠਾਈਏ ਕਿਉਂਕਿ ਤੁਹਾਡੀ ਆਈਡੈਂਟੀਟੀ ਬਿਲਕੁਲ ਸੈਂਟਰਲ ਲੈਵਲ ਦੇ ਉੱਤੇ ਇੱਕ ਪਲੈਟਫਾਰਮ ਹੈ ਜਿੱਦੇ ਤੋਂ ਤੁਹਾਡਾ ਨਾਮ ਨੰਬਰ ਕੁਝ ਨਹੀਂ ਆਏਗਾ ਸਿਰਫ ਇਨਫੋਰਮੇਸ਼ਨ ਅਗੇ ਸਾਡੇ ਕੋਲ ਪਹੁੰਚੇਗੀ ਸੋ ਥੈਟ ਉਹ ਉੱਤੇ ਅਸੀਂ ਐਕਟ ਕਰ ਸਕੀਏ ਇੱਕ ਇੱਕ ਜਿਵੇਂ ਵਿਲੇਜ ਡਿਫੈਂਸ ਕਮੇਟੀਆਂ ਬਣੀਆਂ ਹੋਈਆਂ ਨੇ ਕਾਫੀ ਹਾਲੇ ਦੇ ਵਿੱਚ ਮਦਦ ਮਿਲ ਰਹੀ ਹੈ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀਂ ਪਹਿਲਾਂ ਹੀ 40 ਕਿਲੋ ਦੇ ਤਰੀਬ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਗਈ ਸੀ ਦਿਹਾਤੀ ਪੁਲਿਸ ਵੱਲੋਂ ਮੈਂ ਪੁੱਛਣਾ ਚਾਹ ਰਿਹਾ ਸੀਗਾ ਕਿ ਪੋਡੇ ਵੱਲੋਂ ਕੋਈ ਅੰਮ੍ਰਿਤਸਰ ਕਮਿਸ਼ਨਰੇਟ ਦੇ ਅੰਡਰ ਕੋਈ ਬੋਰਡ ਸੰਭੀ ਕੋਈ ਇਸ ਤਰ੍ਹਾਂ ਦੀਆਂ ਕੋਈ ਡਿਫੈਂਸ ਕਮੇਟੀਆਂ ਬਣਾਈਆਂ ਜਾਣ ਕਿ ਆਉਣ ਵਾਲੇ ਸਮੇਂ ਤੱਕ ਕਿ ਲੋਕ ਤੁਹਾਨੂੰ ਸਹਿਯੋਗ ਕਰ ਸਕਣ ਸਰ ਬਿਲਕੁਲ ਬਣੀਆਂ ਹੋਈਆਂ ਜੀ ਆਪਣੇ ਜਿਹੜੇ ਪਿੰਡ ਨੇ ਉਹ ਜੀ ਬੀਡੀਸੀਜ਼ ਨੇ ਮਹੱਲਾ ਕਮੇਟੀਆਂ ਸਾਰੀਆਂ ਚੱਲੀਆਂ ਹੋਈਆਂ ਸੈਗੂਲਰ ਮੀਟਿੰਗ ਵੀ ਸਾਡੀ ਚੱਲਦੀ ਰਹਿੰਦੀ ਹੈ ਔਰ ਉਹਨਾਂ ਦੇ ਲੇਟੈਸਟ ਇਨਪੁਟਸ ਵੀ ਆਉਂਦੇ ਰਹਿੰਦੇ ਟਾਈਮ ਟਾਈਮ ਠੀਕ ਹੈ ਐਸਐਚਓ ਲੈਵਲ ਡੀਐਸਪੀ ਲੈਵਲ ਆਪਣੇ ਲੈਵਲ ਤੇ ਕਰਦੇ ਆ ਮੇਰੇ ਲੈਵਲ ਤੇ ਡਿਸਟ੍ਰਿਕਟ ਕਮੇਟੀ ਨਾਲ ਅਸੀਂ ਜਿਹੜੀ ਮੀਟਿੰਗ ਫਾਇਦਾ ਹੋ ਰਿਹਾ ਜੀ ਆਪਾਂ ਹਾਂ ਡੈਫੀਨਿਟ ਦੇਖੋ ਜਿੰਨੀ ਵੀ ਆਪਾਂ ਗਰਾਊਂਡ ਦੇ ਉੱਤੇ ਲੋਕ ਕੰਨ ਤੇ ਅੱਖਾਂ ਘੜੀਆਂ ਕਰਾਂਗੇ ਉਹ ਸਾਨੂੰ ਫੀਡਬੈਕ ਮਿਲੇਗੀ ਔਰ ਲੋਕੀ ਜੁੜਦੇ ਆ ਐਂਟੀ ਡਰੱਗ ਕੈਂਪੇਨ ਠੀਕ ਹੈ ਠੀਕ ਹੈ ਥੈਂਕ ਯੂ